ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਏ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਪ੍ਰਭ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ ਵੀਰ ਦਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਅੱਜ ਦੋਸਤੋ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਠੀਕ ਹੈ ਜੀ। ਪਸ਼ੂ ਤਾਂ ਹੋਰ ਬਥੇਰੇ ਸੀਗੇ ਤੇ ਪਸ਼ੂ ਵਿਕ ਗਿਆ ਵੀਰ ਦੇ ਕੋਲੋਂ। ਪੂਰੀ ਡਿਟੇਲ ਆਪਾਂ ਲਵਾਂਗੇ ਅੱਜ ਇਸ ਦੋ ਨਗਾਂ ਦੀ। ਇੱਕ ਮੱਝ ਆ ਦੋਸਤੋ, ਇੱਕ ਵੈੜ ਆ। ਪਸ਼ੂ ਦੋਵੇਂ ਤਾਜੇ ਸੂਏ ਨੇ। ਪੂਰੀ ਗੱਲਬਾਤ ਆਪਾਂ ਵੀਰ ਪ੍ਰਭ ਦੇ ਨਾਲ ਕਰ ਲਾਂਗੇ। ਅੱਜ ਦੋਸਤੋ 20 ਅਕਤੂਬਰ ਨੂੰ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਬਿਲਕੁਲ ਸ਼ਾਮ ਦੇ ਦੋਸਤੋ ਕੋਈ ਬਿਲਕੁਲ 5:30 ਵਜੇ ਦਾ ਜਿਹੜਾ ਹੁਣ ਸਮਾਂ ਹੈਗਾ। ਸੋ ਪਸ਼ੂ ਬਿਲਕੁਲ ਦੁੱਧ ਤੇ ਆ, ਬੌਲੇ ਤੇ ਆ, ਦੋ ਡੰਗ ਦੀ ਚਵਾਈ ਕੋਈ ਵੀਰ ਕਰ ਸਕਦਾ। ਤੇ ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆਪਦਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਜੋ ਲੈਨੇ ਇਨਫੋਰਮੇਸ਼ਨ ਵੀਰ ਪ੍ਰਭ ਤੋਂ। ਸਭ ਤੋਂ ਪਹਿਲਾਂ ਬਾਈ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵੀਰ ਜੀ?
ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਬੜੇ ਵਧੀਆ ਪ੍ਰਭ ਸਿੰਘ।
ਹਾਂਜੀ,
ਹੋਰ ਪਸ਼ੂ ਵਧੀਆ ਹੋਈ ਜਾਂਦੇ ਸੇਲ?
ਠੀਕ ਠੀਕ ਹੋਈ ਜਾਂਦੇ ਆ। ਤੁਹਾਨੂੰ ਸਵੇਰਾਂ ਦਾ ਫੋਨ ਲਾਉਂਦੇ, ਸਵੇਰੇ ਇੱਕ ਝੋਟੀ ਤੇ ਇੱਕ ਵੈੜ ਸੀ।
ਹਾਂ, ਚਾਰ ਨਗ ਸੀਗੇ, ਹੁਣ ਮਤਲਬ ਕਿ ਹਾਂ ਦੋ ਸੇਲ ਹੋ ਗਏ ਆ, ਫਿਰ ਦੋ ਰਹਿ ਗਏ ਆਪਣੇ।
ਹਾਂਜੀ ਹਾਂਜੀ, ਝੋਟੀ ਦਿਨੇ ਚਲ ਗਈ, ਵੈੜ ਹੁਣ ਤੁਹਾਡੇ ਸਾਹਮਣੇ ਗਈ। ਹਾਂਜੀ ਹਾਂਜੀ, ਦੋ ਰਹਿ ਗਏ।
ਚਲੋ ਜੀ, ਆਪਾਂ ਆਪਦੇ ਭੈਣ ਭਰਾਵਾਂ ਨੂੰ ਇਹ ਦੋ ਦਿਖਾਉਣੇ ਆ ਫਿਰ, ਠੀਕ ਆ।
ਹਾਂਜੀ ਹਾਂਜੀ
ਵੈਸੇ ਚਲੋ ਲੋਕਲ ਵੀ ਅੱਡਿਆਂ ਤੇ ਪਸ਼ੂ ਚਲੋ ਵਿਕਦੇ ਰਹਿੰਦੇ ਆ, ਕੋਈ ਭੈਣ ਭਰਾ ਆਇਆ ਗਿਆ ਰਹਿੰਦਾ।
ਹਾਂਜੀ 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 ਹਾਂਜੀ,
ਤੇ ਬਾਕੀ ਪ੍ਰਭ ਕਿਹੜੇ ਪਾਸੇ ਸ਼ੁਰੂ ਕਰਦੇ ਆ?
ਮੱਝ ਵੱਲੋਂ ਕਰ ਲੈਂਦੇ ਹਾਂ।
ਆ ਜਾਓ ਜੀ। ਸੋ ਪਹਿਲੇ ਨੰਬਰ ਤੋਂ ਦੋਸਤੋ ਆ ਤੁਸੀਂ ਜਿਹੜੀ ਮੱਝ ਦੇਖ ਲਓ ਪ੍ਰੋਪਰ, ਠੀਕ ਹੈ ਜੀ। ਤੇ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ ਵੀਰ ਤੋਂ। ਪ੍ਰਭ, ਸੂਆ ਕਿੰਨਵਾਂ ਸੂਈ ਏ?
ਸੂਆ ਤੀਜਾ ਸੂਈ ਹੈ।
ਤੀਜਾ ਸੂਆ, ਠੀਕ ਆ, ਤੀਜਾ ਸੂਆ ਦੋਸਤੋ।
ਹਾਂਜੀ ਹਾਂਜੀ,
ਤੇ ਬੱਚਾ ਮਗਰ ਕੱਟੀ ਕੱਟਾ?
ਕੱਟਾ ਕੱਟਾ,
ਕੱਟਾ ਹੈ, ਠੀਕ ਹੈ ਜੀ। ਮੇਲ ਕਾਫ ਆ, ਮੱਝ ਤੀਜਾ ਸੂਆ। ਤੇ ਅੱਜ ਭਲਕੀ ਸੂਈ ਹੈ?
ਕੱਲ੍ਹ ਤੜਕੇ ਦੀ ਸੂਈ ਹੈ।
ਕੱਲ, ਠੀਕ ਹੈ ਜੀ, ਕੱਲ, ਠੀਕ ਹੈ, ਤੜਕੇ ਸੂਈ, ਅੱਜ ਦੂਸਰਾ ਦਿਨ ਆ।
ਹਾਂਜੀ ਹਾਂਜੀ, ਦੂਜਾ ਦਿਨ ਅੱਜ।
ਤੇ ਤਿੰਨ ਕੁ ਡੰਗ ਫਿਰ ਚਵਾਈ ਹੋ ਗਈ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਤਿੰਨ ਕੁ ਡੰਗ ਜਿਹੜੀ ਆ ਦੋਸਤੋ ਚਵਾਈ ਹੋ ਗਈ ਆ, ਠੀਕ ਆ। ਤੇ ਥੋੜਾ ਭਰਾਵਾ ਉਹਨੂੰ ਲੰਮਾ ਤੋਰ ਦੇ ਜੀ, ਉਹ ਲੈ ਜਾਓ ਅੱਗੇ ਨੂੰ। ਆਹ ਦੇਖੋ ਵੇਲ ਦੋਸਤੋ ਕਾਫੀ ਆ, ਲੰਬਾਈ ਕਾਫੀ ਆ, ਉਚਾਈ ਵੀ ਪੂਰੀ ਆ ਮੱਝ ਦੀ। ਹਾਈਟ ਕੱਦ ਵੱਲੋਂ ਕੋਈ ਢਿੱਲ ਮੱਠ ਨਹੀਂ ਹੈਗੀ, ਹਾਈਟ ਕੱਦ ਪੂਰਾ ਵੱਡਾ, ਠੀਕ ਆ। ਤੇ ਅੱਜ ਬਿਲਕੁਲ ਦੂਜੇ ਦਿਨ ਦੇ ਵਿੱਚ ਆ, ਤਿੰਨ ਡੰਗ ਚਵਾਈ ਹੋ ਗਈ ਆ। ਹੁਣ ਬਿਲਕੁਲ ਚੌਥੇ ਡੰਗ ਦੀ ਜਿਹੜੀ ਆ ਚਵਾਈ ਆ ਹੁਣ ਹੋਣੀ ਆ, ਠੀਕ ਆ। ਸੋ ਬਿਲਕੁਲ ਬੌਲੇ ਤੇ ਜਿਹੜੀ ਆ ਦੋਸਤੋ ਚੱਲਦੀ ਪਈ ਆ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਸੋ ਥਣ ਭਾਂਡਾ ਜਿਹੜਾ ਇੱਕ ਵਾਰੀ ਆ ਤੁਹਾਨੂੰ ਥੋੜਾ ਕੋਲੋਂ ਦਿਖਾ ਦਿੰਦੇ ਆ, ਵੇਖੋ ਜੀ।
ਠੰਡੀ ਧੀਰੀ ਬੜੀ ਹੈ।
ਆਹ ਲਓ ਜੀ, ਠੀਕ ਹੈ। ਸੋ ਜ਼ਿਆਦਾਤਰ ਵੀਰ ਪ੍ਰਭ ਦੇ ਕੋਲ ਪਸ਼ੂ ਜਿਹੜੇ ਆ ਠੰਡੇ ਧੀਰੇ ਸੀਲ ਸਰਾਗੀ ਆਉਂਦੇ ਆ। ਪਿੱਛੇ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ ਦੋਸਤੋ ਵਹਿੜਾਂ ਤੁਹਾਨੂੰ ਦਿਖਾਈਆਂ ਸੀਗੀਆਂ, ਬਿਲਕੁਲ ਠੰਡੀਆਂ ਧੀਰੀਆਂ ਵਹਿੜਾਂ ਨਿਕਲੀਆਂ, ਚੰਗੇ ਮਿਲਕ ਵਾਲੀਆਂ ਹੁੰਦੀਆਂ ਨੇ, ਚੰਗਾ ਪਸ਼ੂ ਹੁੰਦਾ। ਬਾਕੀ ਕੋਈ ਵੀਰ ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ। ਪ੍ਰਭ, ਦੋ ਤਿੰਨ ਡੰਗ ਚਵਾਈ ਹੋ ਗਈ ਆ, ਤੇ ਬੌਲੇ ਦੇ ਵਿੱਚ ਕਿੰਨਾ ਕੁ ਸਮਝ ਆਇਆ ਵੀ ਦੋ ਡੰਗ ਦੀ ਜਿਹੜੀ ਇਹ ਚਵਾਈ ਬੌਲੇ ਦੇ ਉੱਤੇ ਚੱਲਦੀ ਪਈ ਹੈ?
ਹਾਂਜੀ ਹਾਂਜੀ। ਕਹਿਣ ਨੂੰ ਭਾਵੇਂ 10 ਕਿਲੋ ਕਹੀ ਜਾਈਏ, ਜਿਹੜਾ ਪੱਕਾ ਉਹ 9 ਕਿਲੋ ਹੈਗਾ ਵਾ।
ਹਾਂਜੀ, 9 ਕਿਲੋ,
ਹਾਂਜੀ ਹਾਂਜੀ, ਵਿਖਾਵਾ 10 11 ਕਿਲੋ ਦਾ ਕਰਦੀ ਹੈ।
ਮੰਨ ਕੇ 9 ਕਿਲੋ ਸਟਾਰਟਿੰਗ ਹੋ ਗਈ ਹੈ ਜਿਹੜੀ।
ਹਾਂਜੀ, ਸਟਾਰਟਿੰਗ ਹੋ ਗਈ ਆ।
ਕਈ ਵਾਰ ਵੀਰ ਮੰਨਦੇ ਨਹੀਂ ਨਾ ਵੀ ਹਾਂ ਵੀ ਯਾਰ ਦੂਜੇ ਦਿਨ ਦੇ ਵਿੱਚ 9 ਕਿਲੋ ਬੌਲਾ। ਕਈ ਪਸ਼ੂਆਂ ਦੀ ਚਲੋ ਵੱਖੋ ਵੱਖਰਾ ਇਹ ਤਾਂ ਯਾਰ
ਨਹੀਂ, ਰਾਤੀ ਵੀ ਖਾਲੀ ਕੀਤੀ, ਸਵੇਰੇ ਵੀਰੇ ਜਿਹੜਾ ਦੋਵਾਂ ਡੰਗਾਂ ਦਾ ਆਇਆ 9 ਕਿਲੋ ਪੂਰਾ ਵਾ।
9 ਕਿਲੋ ਤੇ ਚਵਾ ਭਰਾ ਭਰੂ ਚੰਗਾ ਪੋਲੀ ਹੈ ਬਿਲਕੁਲ।
ਹਾਂਜੀ ਹਾਂਜੀ। ਚਵਾ ਕੇ ਐਂ ਧਰਤੀ ਪੁੱਟਦੀ ਆ ਤੇ ਚਵਾਈ। ਹਾਂਜੀ ਹਾਂਜੀ, ਪੋਲੀ ਹੈ।
ਸੋ ਬਾਕੀ ਫੇਸ ਕੁਆਲਿਟੀ ਮੇਰਾ ਵੀਰ ਕੋਈ ਤਸੱਲੀ ਨਾਲ ਦੇਖ ਲਓ ਤੁਸੀਂ। ਥਣ ਭਾਂਡਾ ਇੱਕ ਵਾਰੀ ਤੁਹਾਨੂੰ ਉਲਟ ਬਹਿਣੀ ਵਾਲੇ ਪਾਸਿਓਂ ਵੀ ਦਿਖਾਉਣੇ ਆ, ਦੇਖੋ ਜੀ, ਠੀਕ ਆ। ਬਾਕੀ ਥਣ ਤੁਹਾਨੂੰ ਲੰਬਾਈ ਦੇ ਵਿੱਚ ਬਹੁਤ ਜ਼ਿਆਦਾ ਸਵਾਦੀ ਥਾਣਾ ਪੂਰਾ ਵੇਖੋ, ਆਹ ਲਓ ਜੀ, ਠੀਕ ਆ, ਆਹ ਲਓ। ਬਾਕੀ ਚਵਾਈ ਦਾ ਜਿਹੜਾ ਦੋਸਤੋ ਸਮਾਂ ਵੀ ਨਾਰਮਲੀ ਹੁਣ ਜਿਹੜਾ ਚਵਾਈ ਦਾ ਸਮਾਂ ਵੀ ਹੋਇਆ ਪਿਆ, ਹੋ ਸਕਿਆ ਤੇ ਆਪਾਂ ਬੱਚਾ ਲਾ ਕੇ ਤੁਹਾਨੂੰ ਤਸੱਲੀ ਦੇ ਨਾਲ ਧਾਰਾਂ ਧੂਰਾਂ ਮਾਰ ਕੇ ਪੂਰੀ ਤਸੱਲੀ ਨਾਲ ਦਿਖਾ ਦਾਂਗੇ, ਠੀਕ ਆ। ਤੇ ਪ੍ਰਭ ਕੀ ਮੁੱਲ ਕਰਦੇ ਆਂ ਦਾ?
ਮੁੱਲ ਕਰਨ ਨੂੰ ਭਾਵੇਂ 90 95 ਕਰੀ ਜਾਈਏ, 80 ਚ ਮਾਨਤਾਨ ਕਰ ਦਾਂਗੇ।
ਹਾਂਜੀ, 80 ਚੋਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਮਾਨਤਾਨ ਕੋਈ 2-400 ਲਾ ਕੇ ਹੋ ਜਾਊਗਾ, ਕੋਈ ਹਜ਼ਾਰ ਖੰਡ ਦਾ ਖੁੱਲ੍ਹਾ ਕਰਦੇ ਆ ਜੀ, ਠੀਕ ਆ।
ਨਹੀਂ, ਹੋ ਜਾਊ ਖੁੱਲਾ, ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ।
ਮਾਨਤਾਨ ਭਰਾਵੋ ਖੁੱਲ੍ਹਾ ਹੋ ਜਾਊਗਾ, ਠੀਕ ਆ। ਕੋਈ 200 300 ਵਾਲੀ ਗੱਲ ਨਹੀਂ, ਬਹੁਤੇ ਵੀਰ 200 300 ਕਰ ਦਿੰਦੇ ਆ, ਠੀਕ ਹੈ ਜੀ। ਮਾਨਤਾਨ ਉਹ ਮਾਨਤਾਨ ਨਹੀਂਗਾ, ਕੋਈ ਚੰਗਾ ਹੀ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਾਕੀ ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ।
ਫੋਨ ਲਾ ਲੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਹਾਂਜੀ ਪ੍ਰਭ,
ਮੈਂ ਫੋਨ ਲਾ ਲੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਬਿਲਕੁਲ ਜੀ ਬਿਲਕੁਲ, ਜ਼ਰੂਰ ਜੀ ਜ਼ਰੂਰ।
ਹਾਂਜੀ ਹਾਂਜੀ
ਚਲੋ ਹਰ ਇੱਕ ਦੀ ਪ੍ਰਭ ਆਪੋ ਆਪਣੀ ਸਮਝ ਆ, ਕਿਸੇ ਨੇ ਆਪਦੇ ਹਿਸਾਬ ਨਾਲ ਵੀ ਲਾਉਣਾ, ਪਰ ਪਸ਼ੂ ਇੱਕ ਵਾਰੀ ਜ਼ਰੂਰ ਆਣ ਕੇ ਦੋਸਤੋ ਵੇਖ ਲਿਆ ਕਰੋ, ਠੀਕ ਆ।
ਹਾਂਜੀ ਹਾਂਜੀ।
ਤੇ ਪਸੰਦ ਆਊਗਾ ਪਸ਼ੂ, ਮੱਝ ਚੰਗੀ ਆ, ਪਸੰਦ ਆਊਗੀ, ਠੀਕ ਆ। ਥਣ ਥੁਣ ਦੀ ਬਹੁਤ ਸੋਹਣੀ ਆ, ਪਿੱਠ ਪੁੱਠੇ ਦੀ ਬਹੁਤ ਸੋਹਣੀ ਆ, ਬਿਲਕੁਲ ਚੌੜਾ ਪਿੱਠ ਪੁੱਠਾ ਤੇ ਆਹ ਫੇਸ ਕੁਆਲਿਟੀ, ਠੀਕ ਆ।
ਪਿੱਠ ਪੁੜੇ ਦੀ ਬੜੀ ਉੱਤੋਂ ਖੁੱਲੀ।
ਤੇ 80,000 ਤੇ 80,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਵੈੜ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ।
ਹਾਂਜੀ।
ਭਰਾਵੇ ਸੂਆ ਕਿੰਨਵਾਂ ਹੋ ਗਿਆ ਜੀ?
ਆ ਦੂਜਾ ਸੂਆ ਸੂਈ ਹੈ।
ਦੂਜੇ ਆ।
ਹਾਂਜੀ।
ਦਿਨ ਕਿੰਨੇ ਕੁ ਹੋ ਗਏ ਇਹਨੂੰ?
ਆ ਤੜਕੇ ਸੂਈ ਹੈ।
ਇਹ ਵੀ ਅੱਜ ਮਾਰਨਿੰਗ, ਬੱਚਾ ਇਹਦੇ ਮਗਰ?
ਹਾਂਜੀ ਹਾਂਜੀ। ਮਗਰ ਇਹਦੇ ਮੇਲ ਵਾ।
ਅੱਛਾ ਜੀ, ਦੋ ਮਗਰ ਮੇਲ ਆ ਜੀ।
ਹਾਂਜੀ ਹਾਂਜੀ ਹਾਂਜੀ
ਉਹਦੇ ਮਗਰ ਵੀ ਕੱਟਾ ਸੀਗਾ, ਮੈਂ ਤੇ ਮਗਰ ਵੀ, ਤੇ ਇਸ ਵੈੜ ਦੇ ਥੱਲੇ ਬੱਚਾ ਜਿਹੜਾ ਦੋਸਤੋ ਮਗਰ ਆ, ਇਹ ਜਿਹੜਾ ਮੇਲ ਕਾਫ ਆ। ਨਾੜੂ ਬਿਲਕੁਲ ਬੱਚਿਆਂ ਦੇ ਨਾਲ ਆ, ਦੋ ਬੱਚਿਆਂ ਦੇ ਨਾਲ ਨਾੜੂ ਨੇ। ਸੋ ਬਾਕੀ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ। ਪ੍ਰਭ ਸੂਆ ਦੂਜਾ ਤੇ ਕੀ ਬੌਲਾ ਬੂਲਾ ਹੁਣ ਥੱਲੇ ਹੈਗਾ ਇਹਦੇ?
ਹਾਂਜੀ ਹਾਂਜੀ। ਦਿਨੇ ਚੋਇਆ ਆਪਾਂ 4 ਕਿਲੋ ਬਾਲਾ।
ਚਲੋ ਹੁਣ ਦੂਜੇ ਡੰਗ ਦੀ ਹੋਣੀ ਆ ਚਵਾਈ ਵੀ 4 ਕਿਲੋ ਕੱਢਿਆ, ਠੀਕ।
ਹਾਂਜੀ ਹਾਂਜੀ, ਬੱਚੇ ਨੇ ਚੰਗਾ ਚੰਗੂ ਗਏ। ਹਾਂਜੀ ਹਾਂਜੀ।
ਚੰਗੀ ਚਵਾਈ ਸੋਹਣੀ ਆ।
ਚਵਾਈ ਓਕੇ।
ਲਓ ਵੀ ਚਵਾਈ ਇੱਕ ਨੰਬਰ ਆ ਦੋਸਤੋ, ਕਿਉਂਕਿ ਇੱਕ ਟਾਈਮ ਦੀ ਜਿਹੜੀ ਚਵਾਈ ਹੋਈ ਆ, ਬਾਕੀ ਕੋਈ 3-4 3-4 ਕਿਲੋ ਜਿਹੜਾ ਬੌਲਾ ਉਹ ਚੋਇਆ ਮਾਰਨਿੰਗ ਅੱਜ, ਠੀਕ ਆ। ਸੋ ਹੁਣ ਦੂਸਰੇ ਡੰਗ ਦੀ ਜਿਹੜੀ ਚਵਾਈ ਆ ਅੱਜ ਹੋਣੀ ਆ, ਠੀਕ ਆ ਜੀ, ਕਿਉਂਕਿ ਮਾਰਨਿੰਗ ਸੂਈ ਆ। ਜੇਰ ਪੈ ਗਈ ਹੈ ਪ੍ਰੋਪਰ, ਆਪਣੇ ਕੋਲ ਹੀ ਪਈ ਆ, ਠੀਕ ਆ।
ਹਾਂਜੀ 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 ਹਾਂਜੀ, ਕੋਲ ਹੀ।
ਲਓ ਜੀ, ਠੀਕ ਆ। ਬਾਕੀ ਥਣ ਥੁਣ ਤੁਹਾਨੂੰ ਥੋੜਾ ਜਿਹਾ ਕੋਲੋਂ ਇੱਕ ਵਾਰੀ ਜ਼ਰੂਰ ਦਿਖਾਉਣੇ ਆ। ਆਹ ਦੇਖੋ, ਠੀਕ ਆ ਜੀ। ਵੀ ਵੰਡਾਂ ਵੁੰਡਾਂ ਕਾਫੀ ਸੋਹਣੀਆਂ ਦੋਸਤੋ, ਮਰਲਿਆਂ ਦੀ ਮਰਲੇ ਵੰਡ ਆ। ਆਹ ਵੇਖੋ, ਠੀਕ ਹੈ।
ਹਾਂਜੀ ਹਾਂਜੀ। ਆਵੇ ਜੇਰ ਵੀ ਪਈ ਆ।
ਅੱਛਾ ਜੀ, ਲਓ ਜੀ, ਜੇਰ ਪ੍ਰੋਪਰ ਵੀ ਵੀਰ ਨੇ ਰੱਖੀ ਆ ਮਾਰਨਿੰਗ ਦੀ, ਠੀਕ ਆ, ਕਿਉਂਕਿ ਥੋੜਾ ਜਿਹਾ ਕਵਰੇਜ ਆ ਜਿਹੜੀ ਦੋਸਤੋ ਥੋੜੀ ਜਿਹੀ ਆਪਾਂ ਅੱਜ ਮਾਰਨਿੰਗ ਕਰਨੀ ਸੀ, ਦੁਪਹਿਰੇ ਕਰਨੀ ਸੀ, ਠੀਕ ਆ।
ਹਾਂਜੀ। ਹਾਂਜੀ।
ਥੋੜਾ ਜਿਹਾ ਅੱਗਾ ਪਿੱਛਾ ਹੋਣ ਕਰਕੇ ਸਮੇਂ ਦਾ ਤੇ ਬਿਲਕੁਲ ਜਿਹੜਾ ਹੁਣ ਸਮਾਂ ਲੱਗਾ ਸੀਗਾ ਅੱਜ, ਬਿਲਕੁਲ ਟਾਈਮ ਜਿਹੜਾ 5:30 6 ਵਜੇ ਦਾ ਜਿਹੜਾ ਨੇੜੇ ਤੇੜੇ ਸ਼ਾਮ ਦਾ ਹੋ ਗਿਆ, ਠੀਕ ਆ। ਸੋ ਇਹ ਦੋ ਜਿਹੜੇ ਨਗ ਆ ਵੀਰ ਦੇ ਕੋਲ, ਦੋਵਾਂ ਨਗਾਂ ਦੀ ਨਿਰਖ ਪਰਖ ਤਸੱਲੀ ਕਰ ਸਕਦੇ ਜੇ। ਤੇ ਪ੍ਰਭ, ਕਿੰਨਾ ਕੁ ਮੁੱਲ ਇਹਦਾ ਵੀ ਲੈਣ ਦੇਣ ਜਿੱਥੋਂ ਤੱਕ ਦੇ ਦੇਣੀ?
ਇਹਦਾ ਮੁੱਲ ਜੋ ਮਰਜ਼ੀ ਕਰੀਏ, 45 46 42,000 ਦੀ ਦੇ ਦਾਂਗੇ।
42 ਦੀ?
ਹਾਂਜੀ, ਹੋ ਜੂ ਮਾਨਤਾਨ ਉਹਦੇ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ 42,000 ਦੀ ਦੋਸਤੋ ਲੈਣ ਦੇਣ, ਯੈਸ ਨੋ 42,000 ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਇਹ ਨਹੀਂ ਹੈਗਾ ਬਜਮਾ ਜਾਂ ਮੁੱਲ ਨਹੀਂਗਾ ਵੀ ਫਿਕਸ ਜਾਂ ਨਹੀਂ ਕੰਮ ਹੈਗਾ ਗਾ, ਵਿੱਚੋਂ 42 ਦੇ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ, ਠੀਕ ਹੈ। ਸੋ ਬਾਕੀ ਨਾਰਮਲੀ ਜਿਹੜਾ ਦੋਸਤੋ ਪਸ਼ੂ ਜਿੰਨਾ ਵੀ ਦਿਖਾਇਆ ਜਾਂਦਾ, ਜੋ ਮੌਜੂਦਾ ਟਾਈਮ ਤੇ ਬੌਲਾ ਹੁੰਦਾ ਉਹ ਦੱਸਿਆ ਜਾਂਦਾ। ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਤੁਹਾਡੀ ਮਿਹਨਤ ਆ, ਖੇਚਲ ਆ, ਜਿਹੜਾ ਵੀਰ ਚੰਗੀ ਕਰ ਲੂਗਾ। ਦੁੱਧ ਜਿਹੜਾ ਦੋਸਤੋ 20-25 ਦਿਨਾਂ ਦੇ ਮਹੀਨੇ ਦੇ ਇਰਦ ਗਿਰਦ ਪੀਕ ਦਾ ਪਤਾ ਲੱਗਦਾ, ਠੀਕ ਹੈ ਜੀ।
ਹਾਂਜੀ।
ਬਾਕੀ ਹੁਣ ਇੱਕ ਦੋ ਡੰਗ ਜਿਹੜੀ ਤਿੰਨ ਡੰਗ ਆ, ਉਹ ਤੁਸੀਂ ਬਿਲਕੁਲ ਆਪਦੀ ਤਸੱਲੀ ਕਰ ਸਕਦੇ ਜੇ, ਬੌਲੇ ਦੇ ਉੱਤੇ ਚੱਲਣ ਡਈਆਂ ਨੇ ਚਵਾਈ ਕਰਕੇ। ਸੋ ਪ੍ਰਭ, ਨੰਬਰ ਆਪਣੇ ਵੀਰ ਜ਼ਰੂਰ ਦੱਸ ਦਈਏ।
ਨੰਬਰ 8986871267।
ਠੀਕ ਹੈ ਜੀ।
ਹਾਂਜੀ ਹਾਂਜੀ। ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ,
ਹਾਂਜੀ, ਠੀਕ ਹੈ ਜੀ। ਪਿੰਡ ਸਰਾਲੀ ਮੰਡਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।